ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ। ਕੀ ਹਾਲ ਚਾਲ ਹੈ? ਠੀਕ ਠਾਕ ਆ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੋਡੇ, ਰੋਡੇ ਪਿੰਡ ਨੂੰ ਦੋਸਤੋ ਤਹਿਸੀਲ ਬਾਗਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਹੈ। ਇਸ ਘਰ ਦੇ ਵਿੱਚ ਬਾਈ ਵਪਾਰ ਦਾ ਕੰਮ ਕਰਦਾ ਹੈ। ਪਸ਼ੂ ਹੈ ਕਿਤੇ ਕਿਤਾਈ ਆਉਂਦਾ ਬਾਈ ਕੋਲੇ। ਪਿੱਛੇ ਜੇ ਇੱਕ ਵੀਡੀਓ ਪਾਈ ਸੀ ਤੇ ਉਸ ਪਿੱਛੋਂ ਜਿਹੜੇ ਪਸ਼ੂ ਆ ਹੁਣ ਹੀ ਆਏ ਆ ਇਸ ਟਾਈਮ। ਤਿੰਨ ਝੋਟੀਆਂ ਬਾਈ ਕੋਲੇ, ਜਿਨ੍ਹਾਂ ਦੇ ਵਿੱਚ ਦੋ ਤਾਂ ਨੀਲੀ ਰਾਵੀ ਹੈ ਤੇ ਇੱਕ ਜਿਹੜੀ ਦੋਸਤੋ ਮੋਰਾ ਨਸਲ ਦੀ ਦੋਸਤੋ ਕ੍ਰਾਸ ਬਰੀਡ ਦੀ ਇੱਕ ਝੋਟੀ ਹੈ। ਤਿੰਨ ਨਾਗ ਹੈ, ਤਿੰਨੇ ਹੀ ਬਹੁਤ ਸੋਹਣੀਆਂ ਝੋਟੀਆਂ। ਠੀਕ ਹੈ ਜੀ, ਥੋੜਾ ਥੋੜਾ ਟਾਈਮ ਲੈਣਗੀਆਂ ਗੱਭਣ ਹੋਣ ਦੇ ਵਿੱਚ। ਠੀਕ ਹੈ ਜੀ, ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਹੈ ਉਹ ਅੱਜ ਆਪਾਂ ਸਾਰੀ ਬਾਈ ਨਾਲ ਹੀ ਕਰੀਏ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਮੇਰਾ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਤੇ ਪਿੰਡ ਆਪਣਾ ਰੋਡੇ ਨਾ? ਠੀਕ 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 ਹੈ। ਪਸ਼ੂ ਫਿਰ ਪਿਛਲੀ ਵੀਡੀਓ ਤੋਂ ਇਹੀ ਲੈ ਕੇ ਆਂਦੇ ਆ?
ਹਾਂਜੀ, ਇਹੀ ਲੈ ਕੇ ਆਂਦੇ ਆ।
ਠੀਕ ਹੈ, ਪਸ਼ੂ ਕਿਤੇ ਕਿਤੇ ਹੀ ਖਰੀਦਦੇ ਹਨਾ?
ਕਿਤੇ ਕਿਤਾਈ ਬਾਈ, ਆਪਾਂ ਚੱਜ ਦਾ ਪਸ਼ੂ ਲਿਆਉਣਾ ਵੀ ਵਧੀਆ ਪਸ਼ੂ।
ਠੀਕ ਠੀਕ ਹੈ ਨੇ, ਚੰਗੀ ਗੱਲ ਹੈ। ਤੇ ਤਿੰਨ ਨਾਗ ਆ ਗਏ ਹਨਾ ਅੱਜ?
ਹਾਂਜੀ।
ਠੀਕ ਹੈ, ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰਦੇ ਹਾਂ, ਨੀਲੀ ਰਾਵੀ ਤੋਂ। ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਡੇਢ ਕੁ ਸਾਲ ਦੀ ਹੈ ਵੀਰੇ।
ਡੇਢ ਸਾਲ ਦੀ ਹੈ।
ਹਾਂਜੀ।
ਠੀਕ ਹੈ ਦੋਸਤੋ, ਬੱਗੀ ਮੁੱਛ ਦੀ ਹੈ, ਡੇਢ ਸਾਲ ਉਮਰ ਹੈ, ਅੱਖਾਂ ਬਿਲਕੁਲ ਨੀਲੀਆਂ ਤੇ ਸਿੰਗ ਕੁੰਡੇ ਕਰੀ ਆਉਂਦੀ ਹੈ। ਠੀਕ ਹੈ ਜੀ, ਮਾਰਕਿੰਗ ਪੱਖੋਂ ਬਿਲਕੁਲ ਜਾਇਜ਼ ਜੀ ਮਾਰਕਿੰਗ ਹੈ। ਠੀਕ ਹੈ, ਚਾਰੇ ਪੈਰਾਂ ਤੇ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਢਾਂਚਾ ਇਸ ਕੱਟੀ ਦਾ ਬਹੁਤ ਜ਼ਿਆਦਾ ਚੰਗਾ। ਖੋਲੀਏ ਬਈ ਮਾੜੀ ਜੀ ਨੂੰ। ਬਾਕੀ ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਫੇਸ ਹੈ। ਠੀਕ ਹੈ ਜੀ, ਟੇਢਾ ਕੱਟ ਥੋੜਾ ਜਿਹਾ ਟੁੱਟਦਾ ਪਿਆ। ਤੇ ਬਾਕੀ ਦੋਸਤੋ ਕੱਟੀ ਸਾਰੀ ਹੋਈ ਇਹ ਚੰਗੀ ਹੈ ਮਾਰਕਿੰਗ ਪੱਖੋਂ ਤੇ ਬਾਕੀ ਥਣ ਲੇਵੇ ਪੱਖੋਂ ਵੀ ਦੋਸਤੋ ਇਹ ਕੱਟੀ ਬਹੁਤ ਚੰਗੀ ਹੈ। ਠੀਕ ਹੈ ਜੀ, ਬਸ ਠੀਕ ਹੈ ਬਾਈ ਜੀ, ਬੰਨ ਲਓ। ਮਾਰਕਿੰਗ ਦੋਸਤੋ ਬਿਲਕੁਲ ਜਾਇਜ਼ ਜੀ ਹੈ। ਠੀਕ ਹੈ, ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ, ਸਿੰਗ ਗੋਲ ਕਰੀ ਆਉਂਦੀ ਹੈ, ਕਾਫੀ ਮੋੜ ਲਿਆ ਸਿੰਗ ਤੇ ਬਾਕੀ ਉਮਰ ਦੇ ਹਿਸਾਬ ਨਾਲ ਗੋਲ ਕਰ ਜੂਗੀ। ਬਾਕੀ ਪੂਛ ਵਗੈਰਾ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਲੰਬਾਈ ਦੇ ਵਿੱਚ ਹੈ। ਥਣ ਇਸ ਕੱਟੀ ਦੇ ਦਿਖਾ ਦਿੰਨਾ, ਥਣ ਬਾਕੀ ਸਾਰੇ ਝੋਟੀਆਂ ਦੇ ਬਹੁਤ ਸੋਹਣੇ ਹੈ। ਠੀਕ ਹੈ ਜੀ, ਚਾਰੇ ਥਣ ਨਿਖੜਵੇ ਆ। ਤੇ ਰੇਟ ਦੱਸੀਏ ਬਾਈ ਕੀ ਹੈ ਇਹਦਾ?
ਰੇਟ ਇਹਦਾ ਬਾਈ ਅਠਾਈ ਹਜ਼ਾਰ।
ਅਠਾਈ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਇਸ ਕੱਟੀ ਦਾ ਰੇਟ ਅਠਾਈ ਹਜ਼ਾਰ ਰੁਪਈਆ। ਠੀਕ ਹੈ ਜੀ, ਤੇ ਜਿਹਨੂੰ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ ਤੇ ਰੇਟ ਚੋਂ ਜਿਹੜਾ ਮੌਕੇ ਤੇ ਮਾਨਤਾਨ ਹੋ ਜਾਊਗਾ ਸਾਰੇ ਪਸ਼ੂਆਂ ਦੇ ਵਿੱਚ। ਦੂਜੇ ਨੰਬਰ ਤੇ ਆਪਣੇ ਕੋਲੇ ਮੋਰਾ ਹਨਾ?
ਹਾਂਜੀ।
ਠੀਕ ਹੈ, ਥੋੜੀ ਜਿਹੀ ਕ੍ਰੋਸ ਬਰੀਡ ਚ ਆ ਗਈ, ਜਿਵੇਂ ਸਿਰ ਚ ਬੱਲ ਜਾ ਗਿਆ ਹਨਾ?
ਹਾਂਜੀ।
ਠੀਕ ਹੈ, ਬਾਕੀ ਦੋਸਤੋ ਢਾਂਚਾ ਸਾਰਾ ਮੋਰਾ ਵਾਲਾ ਹੀ ਹੈ ਤੇ ਸਿੰਗ ਵਗੈਰਾ ਕੁੰਡੇ ਆ ਤੇ ਮੂੰਹ ਲੰਬਾਈ ਲੰਬੂਈ ਚੰਗੀ ਹੈ।
ਕਿੰਨੀ ਉਮਰ ਦੀ ਹੈ ਇਹ?
ਇਹ ਦੋ ਸਾਲਾਂ ਦੀ ਹੈ ਬਾਈ, ਤਾਰਾਂ ਕਰਦੀ ਸੀਗੀ ਤੇ ਬਣਾਈ ਨੇ, ਅਸੀਂ ਆਖਿਆ ਵੀ ਜੇ ਕੋਈ ਆਪੇ ਲੈ ਕੇ ਜਾਊ ਆਪਦਾ ਆਪੇ ਸੀਮਨ ਭਰਾ ਤਸੱਲੀ ਨਾ ਕਰਾ ਲੂਗਾ।
ਅੱਛਾ ਅੱਛਾ, ਆਪ ਦੀ ਤਸੱਲੀ ਨਾਲ ਜਿਹੜਾ। ਠੀਕ ਹੈ, ਖੋਲੀਏ ਬਈ ਇਹਨੂੰ ਵੀ ਮਾੜੀ।
ਹਾਂਜੀ,
ਖੀਰੀ ਹੋਊਗੀ ਦੰਦਾਂ ਤੋਂ?
ਖੀਰੀ ਹੈ ਜੀ, ਖੀਰੀ,
ਠੀਕ ਹੈ ਦੋਸਤੋ, ਦੋ ਸਾਲ ਉਮਰ ਹੈ।
ਬਾਹਲੀ ਠੰਡੀ ਸੀਲ ਝੋਟੀ ਹੈ।
ਠੀਕ ਹੈ, ਸਿੰਗ ਬਿਲਕੁਲ ਕੁੰਡੇ ਹੈ, ਥੋੜਾ ਜਿਹਾ ਮੱਥੇ 'ਚ ਬੱਲ ਹੈ, ਬਾਕੀ ਢਾਂਚਾ ਦੋਸਤੋ ਸਾਰਾ ਹੀ ਮੋਰਾ ਨਸਲ ਵਾਲਾ। ਠੀਕ ਹੈ ਜੀ। ਬਾਈ ਕਹਿੰਦਾ ਵੀ ਤਾਰਾਂ ਕਰੀ ਜਾਂਦੀ ਹੈ, ਗੱਬਣ ਹੋਣ ਇੱਕ ਦੋ ਦਿਨ ਦੇ ਵਿੱਚ ਅਗਲੀ ਹੀਟ ਤੇ ਤੁਸੀਂ ਦੋਸਤੋ ਇਹਦੇ ਸੀਮਨ ਲਗਵਾ ਸਕਦੇ ਹੋ। ਬਾਈ ਕਹਿੰਦਾ ਵੀ ਜਿਹੜਾ ਵੀਰ ਲੈ ਕੇ ਜਾਊਗਾ, ਖਰੀਦੂਗਾ, ਉਹ ਆਪਦੀ ਸਮਝ ਨਾਲ ਇਹਦੇ ਸੀਮਨ ਭਰਵਾ ਸਕਦਾ ਹੈ।
ਆ ਜਾ, ਆ ਜਾ।
ਠੀਕ ਹੈ ਜੀ। ਸਿੰਗ ਬਿਲਕੁਲ ਕੁੰਡੇ ਆ, ਬਾਕੀ ਢਾਂਚਾ ਦੋਸਤੋ ਸਾਰਾ ਹੀ ਇਸ ਕੱਟੀ ਦਾ ਬਹੁਤ ਸੋਹਣਾ ਹੈ ਤੇ ਦੰਦਾਂ ਤੋਂ ਖੀਰੀ ਆ, ਉਮਰ ਹੈ ਜਿਹੜੀ ਦੋਸਤੋ ਦੋ ਸਾਲ ਹੈ। ਠੀਕ ਹੈ, ਥਣ ਇਸ ਕੱਟੀ ਦੇ ਦਿਖਾ ਦੇਣਾ, ਥਣ ਇਹਦੇ ਵੀ ਬਹੁਤ ਸੋਹਣੇ ਆ, ਚਾਰੇ ਥਣ ਨਿਖੜਵੇ ਆ। ਠੀਕ ਹੈ, ਤੇ ਬਾਕੀ ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ, ਫੇਸ ਬਹੁਤ ਸੋਹਣਾ ਹੈ, ਧੌਣ ਧੂਣ ਲੰਮੀ ਹੈ, ਸਿੰਗ ਕੁੰਡੇ ਹੈ। ਤੇ ਕੀ ਰੇਟ ਹੈ ਬਈ ਇਹਦਾ?
ਇਹਦਾ ਬੱਤੀ ਹਜ਼ਾਰ।
ਬੱਤੀ ਹਜ਼ਾਰ।
ਹਾਂਜੀ,
ਠੀਕ ਹੈ ਦੋਸਤੋ, ਮੋਰਾ ਨਸਲ ਵਾਲੀ ਝੋਟੀ ਦਾ ਰੇਟ ਬੱਤੀ ਹਜ਼ਾਰ ਰੁਪਈਆ। ਠੀਕ ਹੈ, ਮਾਣ ਤਾਣ ਮੌਕੇ ਤੇ ਸਾਰੇ ਪਸ਼ੂਆਂ ਦੇ।
ਹਾਂ, ਮਾਨ ਤਾਨ ਕਰ ਦਾਂਗੇ ਜੇ ਕੋਈ ਘਰੇ ਰੱਖਣ ਨੂੰ ਲਿਆਊ ਕੋਈ ਵਧੀਆ।
ਠੀਕ ਠੀਕ ਹੈ ਜੀ। ਤੇ ਤੀਜੇ ਨੰਬਰ ਤੇ ਆਪਣੇ ਕੋਲੇ ਨੀਲੀ ਰਾਵੀ ਆ ਗਈ ਹੈ ਨਾ।
ਹਾਂਜੀ,
ਠੀਕ ਹੈ, ਇਹ ਦੋਸਤੋ ਇੱਕ ਪਾਸਾ ਚਿੱਟਾ, ਥੋੜਾ ਜਿਹਾ ਲਿੱਸਾ ਪਾਣਾ, ਜਦੋਂ ਦੋਸਤੋ ਸਾਂਭ ਗਈ ਝੋਟੀ ਬਹੁਤ ਸਿਰੇ ਦੀ ਬਣੂਗੀ। ਠੀਕ ਹੈ, ਨਿਸ਼ਾਨੀਆਂ ਬਹੁਤ ਜ਼ਿਆਦਾ ਚੰਗੀਆਂ, ਅੱਖਾਂ ਬਿਲਕੁਲ ਨੀਲੀਆਂ ਤੇ ਸਿੰਗ ਕੁੰਡੇ ਕਰੀ ਆਉਂਦੀ ਹੈ। ਠੀਕ ਹੈ, ਤੇ ਕਿੰਨੀ ਉਮਰ ਦੀ ਹੋਊਗੀ ਬਾਈ?
ਇਹ ਵੀ ਡੇਢ ਕੁ ਸਾਲ ਦੀ ਹੈ ਬਾਈ।
ਡੇਢ ਕੁ ਸਾਲ ਦੀ ਹੈ।
ਹਾਂ, ਮਹੀਨਾ ਕੁ ਉੱਤੇ ਹੋਊ ਡੇਢ ਸਾਲ ਤੋਂ।
ਠੀਕ ਹੈ, ਮਾਰਕਿੰਗ ਦੋਸਤੋ ਬਹੁਤ ਜ਼ਿਆਦਾ ਚੰਗੀ ਹੈ ਇਸ ਕੱਟੀ ਦੇ। ਜਿਨ੍ਹਾਂ ਨੂੰ ਦੋਸਤੋ ਨੀਲੀ ਰਾਵੀ ਨਸਲ ਨਾਲ ਪਿਆਰ ਹੈ ਜਾਂ ਸ਼ੌਂਕ ਰੱਖਦੇ, ਉਹਨਾਂ ਨੇ ਤਾਂ ਆਪ ਹੀ ਜੱਜਮੈਂਟ ਕਰ ਲੈਣੀ ਹੈ। ਠੀਕ ਹੈ, ਤੇ ਖੋਲੀਏ ਬਈ ਇਹਨੂੰ ਵੀ ਮਾੜੀ ਜੀ। ਦੋਸਤੋ ਡੇਢ ਸਾਲ ਉਮਰ ਹੈ, ਬਾਕੀ ਕੁਆਲਿਟੀ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ, ਅੱਖਾਂ ਬਿਲਕੁਲ ਨੀਲੀਆਂ, ਫੇਸ ਦਾ ਦੋਸਤੋ ਇੱਕ ਪਾਸਾ ਸਾਰਾ ਹੀ ਚਿੱਟਾ ਹੈ। ਠੀਕ ਹੈ ਜੀ, ਬਸ ਠੀਕ ਹੈ ਬਾਈ। ਅੱਖਾਂ ਦੋਸਤੋ ਨੀਲੀਆਂ, ਸਿੰਗ ਕੁੰਡੇ ਕਰੀ ਆਉਂਦੀ, ਬਸ ਥੋੜਾ ਜਿਹਾ ਲਿੱਸਾ ਪਾਣਾ, ਉਹ ਉਹ ਜਿਹੜਾ ਤੁਹਾਨੂੰ ਵੀਡੀਓ 'ਚ ਵੀ ਦਿਸੂਗਾ ਜਦੋਂ ਸਾਂਭ ਗਈ ਝੋਟੀ। ਤੇ ਬਾਕੀ ਪੂਛ ਵਗੈਰਾ ਨਿਸ਼ਾਨੀਆਂ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ। ਪੂਛ ਦੋਸਤੋ ਇਸ ਝੋਟੀ ਦੀ ਦੇਖੋ ਕਿੰਨੀ ਲੰਮੀ ਹੈ। ਠੀਕ ਹੈ ਜੀ, ਥਣ ਦਿਖਾ ਦਿੰਨਾ, ਥਣ ਇਸ ਕੱਟੀ ਦੇ ਚਾਰੇ ਨਿਖੜਵੇ ਆ। ਠੀਕ ਹੈ ਜੀ, ਥਣ ਥੁਣ ਤਾਂ ਬਾਈ ਹੁਣੀ ਆਪ ਵੀ ਪਾਸ ਕਰਕੇ ਲੈ ਕੇ ਆਉਂਦੇ ਆ। ਬਾਕੀ ਨਿਸ਼ਾਨੀਆਂ ਪੈਰਾਂ ਦੀਆਂ ਤੁਸੀਂ ਚੈੱਕ ਕਰ ਸਕਦੇ ਹੋ, ਫੇਸ ਦੋਸਤੋ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਕੁਆਲਿਟੀ ਦੇ ਵਿੱਚ ਹੈ। ਤੇ ਕੀ ਰੇਟ ਹੈ ਬਾਈ ਇਸ?
ਇਹਦਾ ਤੀਹ ਹਜ਼ਾਰ ਰੁਪਿਆ ਰੇਟ ਹੈ।
ਤੀਹ ਹਜ਼ਾਰ।
ਹਾਂਜੀ,
ਠੀਕ ਹੈ ਦੋਸਤੋ, ਤੀਹ ਹਜ਼ਾਰ ਰੁਪਇਆ ਰੇਟ, ਮੌਕੇ ਤੇ ਮਾਨਤਾਨ ਹੋ ਜਾਊਗਾ। ਠੀਕ ਹੈ ਜੀ, ਬਾਕੀ ਜਿਹੜੀਆਂ ਦੋਸਤੋ ਨਾੜਾਂ ਨੂੜਾਂ ਦੁੱਧ ਵਾਲੀਆਂ ਉਹ ਬਿਲਕੁਲ ਸਾਹਮਣੇ ਹੈ। ਠੀਕ ਹੈ, ਤਿੰਨ ਪਸ਼ੂ ਦਿਖਾ ਦਈਏ ਦੋਸਤੋ, ਤਿੰਨਾਂ ਦਾ ਰੇਟ ਦੱਸਤਾ। ਜਿਹੜਾ ਨਾ ਕਿ ਜਿਸੇ ਕਿਸੇ ਨੂੰ ਜਚੇ ਜਾਂ ਪਸੰਦ ਆਵੇ ਤਾਂ ਇੱਥੇ ਤਸੱਲੀ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ। ਠੀਕ ਹੈ, ਰੇਟ ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ ਬਾਈ।